ਠੀਕ ਹੈ, ਚਲੋ ਇੱਕ ਵਾਰੀ ਤੁਸੀਂ ਅਹ, ਸ਼ੁਰੂ ਕਰੋ ਕੰਮ, ਫਿਰ ਹੋਰ ਆਪਾਂ ਕਰਦੇ ਹਾਂ ਸਰਕਾਰ।
ਅੱਛਾ ਤੁਸੀਂ ਜਿਹੜਾ ਆਓ, ਚਲੋ ਜਿੰਨਾ ਫਿਰ ਬਾਅਦ ਦੇ ਵਿੱਚ ਜੋ ਸਰਕਾਰ ਦਵਾਊਗਾ ਉਹ ਮੰਤਰੀ ਕਰਵਾ ਦੇਣਗੇ ਤਾਂ ਹੈਗੀ।
ਹਾਂ ਹਾਂ, ਹੌਲੀ ਹੌਲੀ ਹੈਲਪ ਕਰਦੇ ਹਾਂ। ਹਾਂ, ਉਹ ਤੁਸੀਂ ਇਹਨਾਂ ਤੋਂ ਅਰਜ਼ੀਆਂ ਲਿਖਾਓ, ਤਰੇੜਾਂ ਵਾਲਿਆਂ ਨੂੰ ਵੀ ਦਵਾਵਾਂਗੇ, ਕੋਈ ਨਹੀਂ। ਇਹ ਤਾਂ ਅਸੀਂ ਹਲੇ ਆਪਦੇ ਕੋਲੋਂ, ਜਿਹੜੇ ਵਿਚਾਰੇ ਜਮਾ ਹੀ ਉਹ ਹੋ ਗਏ ਨਾ, ਮੈਂ ਆਪਦੇ ਕੋਲੋਂ ਕਰ ਰਹੀ ਹਾਂ। ਹੂੰ
ਅਰਸ਼ੀ ਇਸ ਤੋਂ ਬਾਅਦ
ਹੋਰ ਜਾਣਾ ਕਿਤੇ?
ਹਾਂ, ਜਾਣਾ ਜਾਣਾ।
ਨਹੀਂ, ਸਾਡੇ ਤੋਂ ਵਾਰਡ 'ਚ ਇਹੀ ਸੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਇਹਨਾਂ ਦਾ ਵੀ। ਚਲੋ ਕੋਈ ਨਹੀਂ, ਤੁਸੀਂ ਇੱਕ ਵਾਰੀ ਤੁਹਾਨੂੰ ਅਸੀਂ ਸਿਰ ਢੱਕਣ ਜੋਗਾ ਕਰ ਦਿੰਦੇ ਆ, ਸ਼ੈੱਡ should ਪਾ ਲਓ, ਲਿਆ ਅਰਸ਼ ਫੜਾ, ਹਲੋ ਮਤ ਕਰੋ, ਆਓ ਆਪਦਾ ਕੰਮ, ਛੱਤ ਬਣਾਓ।
ਤੇ ਮਾਤਾ ਜੀ, ਫਿਰ ਆਪਾਂ ਸੱਚ ਬੀਬੀ ਜੀ ਵੀ ਉਹ ਭਰ ਸਕਦੇ ਆਪਾਂ ਫਾਈਲ?
ਬਿਲਕੁਲ ਭਰ ਸਕਦੇ ਆ।
ਉਹ ਤਾਂ ਭਰਨੀ ਹੈ ਜੀ,
ਅੱਛਾ ਅੱਛਾ,
ਇਹ ਤਾਂ ਮੈਡਮ ਆਪਦੇ ਕੋਲੋਂ ਦੇ ਰਹੇ ਆ ਜੀ।
ਉਹ ਭਰਨੀ ਹੈ। ਇਹ ਤਾਂ ਮੰਤਰੀ ਸਾਹਿਬ ਨੇ ਵੈਸੇ ਇੱਕ ਵਾਰੀ ਤੁਹਾਡਾ ਕੰਮ ਚਲਾਉਣ ਵਾਸਤੇ ਤੁਹਾਨੂੰ ਦਿੱਤੇ ਆ, ਆਪਦੇ ਕੋਲੋਂ ਦੇ ਰਹੇ ਨੇ,
ਇਹ ਮੈਂ ਆਪਦੇ ਕੋਲੋਂ ਦਿੱਤੇ ਆ ਤੁਹਾਨੂੰ।
ਠੀਕ ਹੈ ਜੀ।
ਹਾਂ, ਤੁਹਾਡੀ ਫਾਈਲ ਨਹੀਂ ਰਿਜੈਕਟ ਹੁੰਦੀ, ਤੁਹਾਨੂੰ
ਠੀਕ ਹੈ ਜੀ। ਤੁਹਾਡੀ
ਅੱਛਾ ਜੀ,
ਉਹ ਵੀ ਫਾਇਦਾ ਮਿਲੂਗਾ।
ਫਾਈਲ ਭਰੋ, ਜਿਹੜਾ ਵੀ ਸਰਕਾਰ ਵੱਲੋਂ ਆਊਗਾ ਉਹ ਅਲੱਗ ਆਊਗਾ।
ਠੀਕ ਹੈ ਜੀ।
ਹਾਂ, ਪਰ ਤੁਸੀਂ ਐਂ ਬੈਠੇ ਹੋ ਦਾ ਨੁਕਸਾਨ ਹੋ ਗਿਆ।
ਹਾਂ
ਇੱਕ ਵਾਰੀ ਮੈਂ ਤੁਹਾਡੀ ਹੈਲਪ ਕਰਨ ਆਈ ਆ, ਰਿਪੇਅਰ ਲਈ ਇਹਨੂੰ ਹੈਲਪ ਕਰ ਦਿੰਦੇ ਆ।
ਰਿਪੇਅਰ
ਆ ਜਾ ਫਿਰ,
ਆ ਜਾਓ ਬੀਬੀ ਅੱਗੇ ਆਓ, ਆ ਜਾਓ ਬੀਬੀ।
ਹੱਲ ਫੜ, ਕਰਾ ਇਹਨੂੰ ਸਹੀ।
ਇਹਨੂੰ ਠੀਕ ਠੀਕ ਕਰਵਾ ਲਓ।
ਬਾਕੀ ਤੁਸੀਂ ਸਕੀਮ ਕਿਉਂ ਭਰ ਦਿਓ ਤੁਸੀਂ, ਉਹ 'ਚ ਤੇਰਾ ਕੋਠਾ ਆ ਜਾਊਗਾ।
ਠੀਕ ਹੈ, ਉਹਦੇ ਚ ਵੀ ਭਰਾ ਦਾਂਗੇ ਤੇਰਾ, ਕਰਾ ਲਾ ਠੀਕ।
ਇਹ ਮੰਤਰੀ ਸਾਹਿਬ ਤੈਨੂੰ ਆਪਦੇ ਕੋਲੋਂ ਦੇ ਰਹੇ ਆ, ਠੀਕ ਹੈ।
ਠੀਕ ਹੈ। ਹਾਂ,
ਮੈਂ ਨਾ ਪੈ ਜਾਂਦਾ ਕੱਚਾ ਮਕਾਨ ਹੈਗਾ ਪਿਆ।
ਆਹ ਦੇੜ ਲਾ ਨਾ,
ਇਹਨੇ ਕੱਚੇ ਵਾਸਤੇ ਆਪਾਂ ਸਕੀਮ ਚ ਭਰਾ ਦਿੰਨੇ ਤੇਰਾ।
ਹੂੰ
ਇੱਕ ਵਾਰੀ ਤੂੰ ਸੂਤ ਕਰਾ ਲਾ ਇਹਨੂੰ, ਠੀਕ ਹੈ?
ਇੱਕ ਵਾਰੀ ਰਿਪੇਅਰ ਕਰਾ ਲਾ, ਇੱਕ ਇੱਕ ਅੱਧੀ ਛੱਤ ਦੇੜ ਕੇ ਨਾ ਭਾਵੇਂ
ਹਾਂ, ਰਿਪੇਅਰ ਕਰਾ ਲਾ। ਹੂੰ
ਹੂੰ
ਤਾਂ ਸ਼ੈੱਡ ਪਾ ਲਾ, ਵੀ ਜਿਹੜੇ ਥੱਲੇ ਤੈਨੂੰ ਬੈਠਣ ਲੱਗੇ ਡਰ ਤਾਂ ਨਾ।
ਉਹ ਤਾਂ ਛੱਤ ਹੈ ਜੇ ਉਹ ਤਾਂ ਹੀ ਚੱਕਣੀ ਬਸ ਉਹਨਾਂ ਦੇ ਨਾਲ ਕਰਨੀ ਪੈਣੀ ਹੈ।
ਹਾਂ, ਤਾਂ ਡਰ। ਚਲੋ ਫਿਰ ਡੈਡੀ
ਦਿਹਾੜੀ ਮਜ਼ਦੂਰੀ ਹੋਣੀ ਹੈ।
ਹਾਂਜੀ ਹਾਂ, ਤੇ ਮੋਟਰਸਾਈਕਲ ਵੀ ਇੱਥੇ ਖੜਾ ਸੀ, ਉਹ ਤੇ ਡਿੱਗ ਗਿਆ।
ਉਹ ਨਾਂ ਲਿਖਿਆ ਵਾ ਜਿਹਦੇ ਚ ਉਹ
ਤੁਸੀਂ ਬੀਬੀ
ਹਾਂਜੀ
ਫਾਰਮ ਭਰਿਆ ਜੀ ਇਹਦਾ।
ਆਵਾਸ
ਫਾਰਮ ਭਰੇ ਨਾ,
ਹਾਂਜੀ, ਦਫ਼ਤਰ 'ਚ ਆਪਣੇ।
ਫਾਰਮ ਭਰੇ ਗਏ ਨਾ?
ਹਾਂਜੀ।
ਬਸ
ਫਾਰਮ ਭਰੇ ਗਏ। ਇੱਕ ਵਾਰੀ ਤੁਹਾਨੂੰ ਹੈਲਪ ਕਰ ਦਿੰਦੇ ਆ, ਤੁਸੀਂ ਇੱਕ ਵਾਰੀ ਆਪਦਾ ਇੱਥੇ ਸ਼ੈੱਡ should ਪਵਾ ਲਓ।
ਅੱਛਾ ਜੀ,
ਹਾਂ ਲਓ, ਤਾਂ ਮੈਂ ਵੈਸੇ ਆਪਦੇ ਕੋਲੋਂ ਦੇਣ ਆਈ
ਅੱਛਾ ਜੀ,
ਇਹ ਤਾਂ ਆਪਦੇ ਕੋਲੋਂ ਦੇ ਰਹੇ ਮੰਤਰੀ।
ਆ। ਹਾਂ ਹਾਂ ਇਹ ਹਾਂ,
ਮੰਤਰੀ ਸਾਹਿਬ ਕੋਲੋਂ ਦੇਈ ਜਾਂਦੇ ਆ ਜੀ, ਸਰਕਾਰ ਦੀ ਮਦਦ
ਅੱਛਾ ਜੀ, ਕੋਈ
ਕਿਉਂਕਿ ਹਲੇ ਟਾਈਮ ਲੱਗ ਜਾਣਾ ਆਉਂਦਿਆਂ ਨੂੰ,
ਨਹੀਂ
ਹਾਂਜੀ
ਉਹਨਾਂ ਚਿਰ ਤੁਸੀਂ ਆਪਦਾ ਸਿਰ ਢੱਕ ਕਰ ਲਓ।
ਹਾਂ।
ਉਹ ਕਾਲੇ ਦਾ ਉਹੀ ਹੈ ਜੀ।
ਅੱਛਾ,
ਕਾਲੇ ਨੂੰ ਛੋਟੇ ਕਿ ਬੇਟਾ ਜੀ?
ਕੀ ਹੈ ਕੀ ਬੇਟਾ ਦੱਸ।
ਅੱਛਾ, ਜਿਹੜਾ ਸੁੱਤਾ ਹੀ ਰਹਿੰਦਾ ਉਹ ਨਹੀਂ।
ਇਹਨਾਂ ਨੂੰ ਹੈਲਪ ਕਰਨੀ ਸੀ, ਨਾਲ ਫਿਰ ਇੱਥੇ ਫੜਾ ਦਿੰਦੇ ਆ।
ਹਾਂ, ਇਹ ਵੀ
ਹਾਂ ਲੈ ਬੇਟਾ,
ਉਹ ਲੈ ਲਾ ਬੱਚੇ, ਕੋਈ ਨਹੀਂ, ਤੇਰੇ ਪਾਪਾ ਨੂੰ ਉੱਥੇ ਦੇ ਦੇ
ਤਾਂ ਆਪਦਾ ਤੁਸੀਂ ਇੰਤਜ਼ਾਮ ਕਰ ਲਓ।
ਵੀ ਰਿਪੇਅਰ ਕਰਾ ਲਓ ਕਿਹੜਾ ਮਕਾਨ ਮਕੂਨ ਦੀ ਤੁਹਾਡਾ
ਕਹਿ ਦੇ ਆਪਾਂ ਫਾਈਲ ਲੈਦਾ ਭਰੀ ਵੀ ਆ ਹਜੇ ਕਰ।
ਹਾਂ
ਕਰਦੇ ਆ,
ਠੀਕ ਹੈ, ਕੇਰਾ ਉਹ ਟੈਂਪਰੇਰੀ ਬਾਈ ਨੂੰ ਕਹਿ ਦੇ, ਮੈਂ ਫੋਨ ਵੀ
ਹੂੰ
ਨਹੀਂ ਤਾਂ ਕਿਹੜਾ ਸ਼ੈੱਡ should ਪਾ ਲਓ।
ਕਰ ਲਾਂ, ਠੀਕ ਹੈ, ਮੇਰੀ ਗੱਲ ਕਰਾ।
ਹੋਰ ਮੈਡਮ ਜੀ ਕਰੋ, ਸੱਚੀ ਗੱਲ ਹੈ, ਹੁਣ ਸਰਦੀ ਦੇ ਵਿੱਚ ਕਿੱਥੇ ਵੜਨਗੇ ਵਿਚਾਰੇ?
ਹਾਂ, ਕਹਿੰਦੇ ਆ। ਹੂੰ ਹਾਂ ਲੈ ਫੜ, ਜਿਵੇਂ ਉਹ ਪਾਇਆ ਸ਼ੈੱਡ ਉਵੇਂ ਹੀ ਪਾ ਲਓ।
ਹੋਰ
ਬਾਕੀ ਤੁਹਾਡਾ ਇਹ ਨਹੀਂ
ਬਾਕੀ ਨਾ ਸਕੀਮ
ਆਈਏ ਕਰਦੇ ਮਾਲਕ ਆ।
ਕਰਦੇ ਮਾਲਕ।
ਫਾਈਲ ਭਰ ਦਾਂਗੇ
ਹਾਂ, ਠੀਕ ਹੈ, ਪਾ ਲਓ।
ਹਾਂ,
ਤੇ ਤੁਹਾਨੂੰ ਉਹਦੇ ਚ ਪੈਸੇ ਆ
ਹਾਂਜੀ, ਫਾਈਲ ਭਰੀ ਹੈ ਜੀ ਸਾਡੇ।
ਫਾਈਲ ਵੀ ਭਰ ਦਾਂਗੇ।
ਜਾਣਗੇ।
ਇੱਕ ਵਾਰੀ ਆਪਦੇ ਕੋਲੋਂ ਤੁਹਾਨੂੰ ਕਰ ਰਹੇ ਆ ਤਾਂ ਕਿ ਤੁਹਾਨੂੰ ਤਕਲੀਫ ਨਾ।
ਫਾਈਲ ਤੇ ਮੈਡਮ ਭਰੀ ਹੋਈ ਹੈ, ਆਪਾਂ ਭਰੀ ਸੀ। ਹਾਂ ਹਾਂਜੀ।
ਭਰੀ ਹੈ ਨਾ, ਉਹ ਵੀ ਆ ਜਾਣਗੇ। ਚਲੋ ਇੱਕ ਵਾਰੀ ਨਾ ਤੁਹਾਨੂੰ ਅਸੀਂ ਪੈਸੇ ਦੇਣ ਆਏ ਆ ਵੀ ਆਪਦਾ ਸ਼ੈੱਡ ਪਾ ਕੇ ਆਹ ਤਰਪਾਲਾਂ ਜੀਆਂ ਦਾ ਪਾਸੇ ਕਰੋ, ਬਹਿਣ ਜੋਗੇ ਹੋ ਜਾਓ। ਬਾਕੀ ਜਿਹੜੀ ਸਰਕਾਰ ਵੱਲੋਂ ਸਹਾਇਤਾ ਰਾਸ਼ੀ ਆਉਣੀ ਉਹ ਵੀ ਆਊਗੀ। ਇੱਕ ਵਾਰੀ ਤੁਸੀਂ ਤਰਪਾਲਾਂ 'ਚ ਬੈਠੇ ਤਾਂ ਕਰਕੇ ਦੇਣ ਆਏ ਆ। ਆਹ ਲਓ ਫੜੋ, ਇਹ ਪਵਾਓ ਸ਼ੈੱਡ ਆਪਦਾ, ਠੀਕ ਹੈ? ਹੂੰ ਸਿਰ ਢੱਕ ਹੋ ਜਾਊਗਾ।
ਇੱਕ ਵਾਰੀ ਨਾ ਉਹ ਕਰ ਲਓ, ਸ਼ੈੱਡ ਪੈ ਜਾਊਗਾ, ਸਿਰ ਢੱਕ ਹੋ ਜਾਊ ਤੁਹਾਡਾ, ਵਧੀਆ ਸਮਾਨ ਸਮੂਨ ਰੱਖਿਆ ਜਾਊ, ਤਰਪਾਲਾਂ 'ਚ ਨਾ ਬੈਠੋ, ਕਿਉਂਕਿ ਇਹਦੀ ਆਉਂਦੀ ਕਿਸ਼ਤ ਟਾਈਮ ਲੱਗ ਜਾਂਦਾ, ਸਰਕਾਰ ਦਾ ਪ੍ਰੋਸੀਜਰ ਥੋੜ੍ਹਾ ਲੰਮਾ ਹੁੰਦਾ।
ਹਾਂ, ਫਿਰ ਉਦੋਂ ਤੱਕ ਆਉਂਦੇ ਆਉਂਦੇ ਟਾਈਮ ਲੱਗ ਜਾਣਾ ਨਾ ਤਰ ਹਾਂ,
ਤੀਹ ਹਜ਼ਾਰ ਰੁਪਇਆ ਮੰਗਦੇ ਸੀ।
ਕੇਰਾ ਕੇਰਾ ਪੰਦਰਾਂ ਬਾਈ ਪੰਦਰਾਂ ਦਾ ਪਾ ਲਓ ਨਾ, ਸਾਰਾ ਨਾ ਕਵਰ ਕਰੋ।
ਨਹੀਂ ਮੰਗਦੇ ਤੁਹਾਨੂੰ ਪਵਾ। ਹਾਂ, ਹੂੰ,
ਉਸ ਹਿਸਾਬ ਨਾਲ ਪਵਾ ਦਿੰਦੇ ਜੀ ਇਹਨਾਂ ਦਾ।
ਇੱਕ ਵਾਰੀ ਉਹ ਪਾ ਲਓ। ਹਾਂ,
ਹਾਂ।
ਪਿਛਲੇ ਪਾਸੇ ਸਾਰਾ ਹੋਇਆ ਪਿਆ ਹੈਗਾ।
ਹੋਰ ਵਿਚਾਰੇ ਦਾ
ਅੱਛਾ, ਸਤਿ ਸ੍ਰੀ ਅਕਾਲ।
ਹੋਰ ਹਾਂ
ਕੋਈ ਨਹੀਂ ਮਾਤਾ, ਕੋਈ ਨਹੀਂ,
ਕੱਲੀ ਹੈਗੀ ਜੀ, ਇਹਦਾ ਕੋਈ ਵੀ ਵਿਚਾਰੇ ਦਾ ਅੱਗੇ ਆਉਣਾ
ਹਾਂ ਅੱਗੇ
ਕਰਦੇ ਕਰਦੇ।
ਹੈ।
ਵੀ ਤੁਸੀਂ ਕ- ਕੀਤਾ ਸੀ ਕਿ ਪੈਸੇ ਦੇਵਾਂਗੀ ਤੈਨੂੰ, ਬਣਾ ਲਈ ਤੂੰ ਮਕਾਨ, ਉਹ ਵੀ ਮਿਲੇ ਨਹੀਂ ਮੇਰੇ ਤੋਂ, ਹਨਾ?
ਹੂੰ, ਹਾਂ, ਦੇ ਦਿੰਨੇ ਤੈਨੂੰ ਪੈਸੇ ਤੇ। ਆ ਲੈ ਅਰਸ਼ ਦੇ ਪੈਸੇ, ਆ ਲੈ ਫੜ, ਕਰਾ ਆਪਦਾ ਤੂੰ।
ਤੁਸੀਂ ਮਕਾਨ ਬਣਾਓ ਫਿਰ ਬਣਾਓ, ਮੈਂ ਨਹੀਂ ਬਣਾਉਂਦੀ ਹੈ,
ਤੂੰ ਤੇਰਾ ਕੌਣ ਮੁੰਡਾ?
ਮਕਾਨ ਨਾ ਉਹ ਮਾਤਾ ਪੈਸੇ ਆਉਣੇ ਆ।
ਮੇਰੇ ਕੋਲ ਕੋਈ ਨਹੀਂ ਹੈਗਾ।
ਇੱਕ ਮਿੰਟ, ਮੈਂ ਦੱਸਾਂ ਗੱਲ ਕੀ ਹੈ।
ਹਾਂ
ਜਿਹੜੀ ਨਾ ਉਹ ਅਹ, ਸਹਾਇਤਾ ਆਣੀ ਹੈ ਨਾ ਪਿੱਛੋਂ ਸਰਕਾਰ ਤੋਂ, ਹੋ ਜੇ ਆਈ ਨਹੀਂ, ਇਹ ਤੁਹਾਨੂੰ ਐਮਰਜੈਂਸੀ ਵਾਸਤੇ ਦੇ ਰਹੇ ਆ
ਹਾਂ
ਐਮਰਜੈਂਸੀ ਵਾਸਤੇ ਆਪਦਾ ਹੱਲ ਕਰ ਲਓ, ਠੀਕ ਹੈ ਨਾ?
ਤਾਂ ਕਿ ਵੀ ਕੋਈ ਤੁਹਾਡਾ ਨੁਕਸਾਨ ਨਾ ਹੋ ਜਾਏ।
ਹਾਂ, ਠੀਕ, ਚੱਲ ਕੋਈ ਨੀ।
ਹਾਂ
ਕੋਈ ਹਾਲ ਨਹੀਂ ਮੇਰੇ ਤੋਂ, ਉੱਤੋਂ ਵੀ ਆਉਂਦਾ ਪਾਣੀ, ਥੱਲੋਂ
ਤੂੰ ਮਾਤਾ ਕੋਈ ਵਧੀਆ ਪੰਜ ਨਾ
ਹਾਂ,
ਵੀ ਆਉਂਦਾ, ਇਹ ਭਰ ਜਾਂਦਾ
ਸ਼ੈੱਡ ਪਾ ਦੇ ਪੰਦਰਾਂ
ਸ਼ੈੱਡ ਪਵਾ
ਹੈਗਾ।
ਬਾਈ ਪੰਦਰਾਂ ਜਿੰਨਾ
ਕੱਲੀ ਕੱਲੀ
ਤੂੰ ਹੈਲਪ ਕਰਦੀ ਮਾਤਾ ਦੀ।
ਸ਼ੈੱਡ ਪਵਾ ਦਿੰਦੇ ਜੀ ਇਹਨਾਂ ਦਾ, ਕੋਈ ਗੱਲ ਨਹੀਂ
ਇਹਨਾਂ ਦਾ ਮੈਮ ਮੇਨ ਮਸਲਾ ਨਾ
ਹਾਂ
ਇਹ ਕਰਕੇ ਇਹ ਕਰ ਕਰੀ ਜਾਂਦਾ ਵਿਚਾਰਾ,
ਇਹ ਹੈ ਵੀ ਜਿਹੜੀ ਰਜਿਸਟਰੀ ਇਹਨਾਂ ਦੇ ਨਾਮ ਹੈ ਨਹੀਂ,
ਹੋਰ ਜੀ, ਵਿਚਾਰੇ ਕੱਲੀ ਜਣੀ, ਹੋਰ ਤਾਂ ਕੋਈ ਨਹੀਂ।
ਹਾਂ,
ਕੱਲੀ ਹੈ ਤੈਨੂੰ ਫਿਰ।
ਤੇ ਉਹ ਇਹਨਾਂ ਨੂੰ ਨਾ ਤਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਸਪੋਰਟ ਮਿਲ ਸਕਦੀ।
ਇਹ ਆਹੀ ਤਾਂ ਹੀ ਕਹਿਣਾ ਨਾ ਵੀ ਜਿਹੜੇ
ਇਹ ਨਿੱਜੀ
ਤਾਂ
ਬਿ- ਥੱਲੇ ਤਾਂ ਨਾ ਆਉਣਾ,
ਇਹ ਨਿੱਜੀ ਦੇ ਵਿੱਚ ਹੀ ਜਾਣਗੇ ਜੀ ਇਹ।
ਜੀ।
ਵੀ
ਹਾਂ
ਇਹ ਇਸ ਕਰਕੇ ਆ ਵੀ ਤੁਸੀਂ
ਥੱਲੇ ਤਾਂ ਨਾ ਆਉਣਾ।
ਹਾਂ,
ਇੱਥੇ ਪੰਦਰਾਂ ਬਾਈ ਪੰਦਰਾਂ ਸ਼ੈੱਡ
ਥੱਲੇ ਨਾ ਆ ਜਿਓ, ਵੀ ਆਪਦੀ ਜਾਨ
ਕੀ ਕਰਾਂ, ਮਰ
ਪੈ ਜਾਊ, ਇੱਥੇ ਤਾਂ
ਪਿਆਰੀ ਹੈ
ਗਏ।
ਜਾਣਗੇ।
ਹਾਂ,
ਮੇਨ ਉਹੀ ਚੀਜ਼।
ਮੀਂਹ ਆ ਜਾਂਦਾ ਜਦੋਂ ਵੀ ਸਾਰੀ
ਤੇ ਇੱਕ ਵਧੀਆ ਕੰਧ ਕੱਢ ਕੇ ਨਾ,
ਜੀ।
ਸਾਰੀ ਰਾਤ ਲੱਗੀ ਰਹਿੰਦੀ ਪਾਣੀ ਕੱਢਣ ਨੂੰ।
ਕੰਧ ਕੱਢ ਕੇ ਮਾੜਾ ਉੱਚਾ ਕਰਕੇ ਪੰਦਰਾਂ ਬਾਈ ਪੰਦਰਾਂ ਸ਼ੈੱਡ ਪਾ ਦੇ।
ਹੋਰ ਵਿਚਾਰੇ ਨਾਲ ਲੱਗੇ ਮੈਡਮ ਜੀ,
ਇੱਟਾਂ ਉੱਟਾਂ ਮਹਿੰਗੀਆਂ
ਹਾਂ
ਨਾਲ ਲੱਗੇ
ਜਿੰਨਾ ਕੋਲ
ਪਵਾ ਦਿੰਨੇ ਮਾਤਾ, ਪਵਾ
ਕਢਵਾਨੇ ਪਾਣੀ।
ਇਹਨਾਂ ਦੇ ਨਾ ਸ਼ੈੱਡ
ਦਿੰਨੇ,
ਹਾਂ, ਮੈਂ ਬੜਾ ਨਹੀਂ ਤੇ ਇੱਕ ਹੀ ਬਣਾ ਦਿਓ ਮੈਂ ਤਾਂ ਬਸ ਉਹੀ ਬਥੇਰਾ
ਪਵਾ ਦਿੰਦੇ ਆ, ਮੈਂ ਆਪ ਮਤਲਬ
ਪਵਾ ਦਿੰਨੇ, ਕੋਈ ਨਹੀਂ, ਘਬਰਾ ਨਾ।
ਹੈਗਾ।
ਆਪ।
ਹੋਰ ਮੰਨ ਲਓ ਚੱਕ ਕੇ ਵਧੀਆ ਪੰਦਰਾਂ ਬਾਈ ਪੰਦਰਾਂ ਸ਼ੈੱਡ।
ਫਿਰ ਆਪਾਂ ਐਂ ਕਰਦੇ ਜੀ, ਜਿਹੜਾ ਮਲਬਾ ਸਿੱਟਦੇ ਪਏ ਨੇ ਉਹ ਮਲਬਾ ਪਵਾ ਦਿੰਦੇ ਇੱਥੇ, ਨਾਲੇ ਭਰਤ ਹੋ ਜਾਏਗੀ।
ਹਾਂ, ਐਂ ਕਰ ਲਾ। ਹਾਂ,
ਫਿਰ ਇੱਕ ਕੰਧ ਕਢਾ ਕੇ ਉੱਪਰ ਸ਼ੈੱਡ ਪਵਾ ਕੇ ਤੇ ਉਸ ਹਿਸਾਬ ਨਾਲ ਇੱਕ ਵਾਰੀ ਬਣਾ ਦਿੰਦੇ, ਇਹੀ ਵਰਤੇ ਜਾਣਗੀਆਂ ਜੀ, ਵੀ ਕਿਹੜਾ ਇੱਕ ਬਚਾਅ ਹੋ ਜਾਊਗਾ, ਨਹੀਂ ਤਾਂ ਜੇ ਛੱਤ ਚੋਂ
ਆਹੀ ਇੱਟਾਂ ਵਰਤੀਆਂ ਜਾਣੀਆਂ। ਹਾਂ ਹਾਂ, ਬਚਾ
ਇੱਟਾਂ ਤਾਂ ਹੋਰ ਵੀ ਪਈਆਂ ਉੱਥੇ, ਉਹ ਪਈਆਂ ਪ- ਪਿਛਲੇ ਮਕਾਨ 'ਚ।
ਡਿੱਗ ਗਈ ਤੇ ਵੀ।
ਕਰਵਾ ਦਿੰਨੇ ਮਾਤਾ, ਕੋਈ ਨਹੀਂ।
ਹਾਂ, ਚੰਗਾ
ਹਾਂ ਜੀ।
ਇੱਟਾਂ ਪੰਜਾਂ ਪਰ ਸੀਮੈਂਟ ਰੇਤਾ ਮਤਲਬ ਲੈ ਕੇ ਦੇ ਕੇ ਨਾ
ਜੀ।
ਜੀ।
ਉੱਤੇ ਛੱਤ ਪਾ ਦੇ ਇੱਕ ਜੀ।
ਬਸ ਠੀਕ ਹੈ ਸਰ।
ਉਹ ਚਾਦਰਾਂ ਹੀ ਪਾ ਕੇ ਨਾ ਵਧੀਆ।
ਹਾਂ ਫਿਰ।